ਬੱਠਲ ਚ ਪਾ ਕੇ ਥੋੜਾ ਸਿੱਟ ਦਿੰਦਾ ਐ ਕਹਿੰਦਾ ਸੀ। ਗੱਲ ਬੰਦਾ ਗਰਮੀ ਦਾ।
ਆਜੋ ਵੀ ਦੋਸਤੋ, ਆਜੋ ਕਰਾਂ, ਸਾਡੇ ਮੀਂਹ ਪਈ ਜਾਂਦਾ ਜੀ ਪੂਰੇ ਜੋਰਾਂ ਸ਼ੋਰਾਂ ਦਾ।
ਸਾਰੇ ਕਿਤੇ ਪਊਗਾ ਜੀ ਹੁਣ ਤਾਂ, ਸਾਰੇ ਕਿਤੇ ਪਊਗਾ ਜੀ ਹੁਣ ਤਾਂ।
ਹੈਂ ਹੂੰ
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਕੀ ਚੱਕਣਾ ਮਾਮਾ?
YouTube channel ਤੇ ਕਰਿਆ ਰੌਣੇ ਨਵੇਂ ਤੇ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਨੇ? ਹਲੇ ਤੱਕ ਤਾਂ ਨਵੇਂ ਚੈਨਲ ਤੇ ਤਾਂ ਕੋਈ ਭੈਣ ਭਰਾ ਜੁੜੇ ਹੀ ਨਹੀਂ ਜੀ। ਦੇਖੋ ਦੋਸਤੋ ਕਿਹੜੇ ਲੋਟ ਪੰਤਾਲੀ ਚੱਲੀ ਜਾਂਦੇ ਆ। ਪੂਰਾ ਨਜ਼ਾਰੇ ਵਾਲਾ ਕੰਮ ਕਰਤਾ ਰੱਬ ਨੇ ਰੌਣੇ ਹਨਾ, ਠੰਡੀ ਠੰਡੀ ਹਵਾ ਆਈ।
ਹਾਂਜੀ,
ਹੂੰ
ਉਹ ਪਤਾ ਨੀ ਢੋਲ ਚੋਂ ਨਿਕਲ ਗਈ ਕਿ ਨਾ ਹਨਾ।
ਹੂੰ ਕੱਲ ਡਿਜ਼ਾਈਨ ਬਣਾਏ ਸੀ ਦੋਸਤੋ, ਪੱਕ ਗਏ ਵੈਸੇ ਹੁਣ ਤੱਕ ਤਾਂ। ਤੇ ਕੱਲ ਤਾਂ ਪੂਰੇ ਡਰਦੇ ਡਰਦੇ ਨੇ ਬਣਾਏ ਆ ਸੀ, ਆਖਿਆ ਕਿਤੇ ਵੀ ਉਧਰੋਂ ਮੀਂਹ ਨਾ ਪੈ ਜੇ ਡਿਜ਼ਾਈਨਾਂ ਤੇ। ਤੇ ਬਾਬਾ ਚਲੋ ਟਾਈਮ ਟੱਪ ਹੀ ਗਿਆ ਜੀ। ਤੇ ਰੱਬ ਨੇ ਤਰਾਈ ਵੀ ਵਧੀਆ ਕਰਤੀ ਹੈ ਨਾ ਮਣੀ ਓਏ, ਤਰਾਈ ਵੀ ਰੱਬ ਨੇ ਕਰਤੀ ਮੈਂ। ਹੂੰ ਹੂੰ
ਕਿੱਥੇ ਕਿੱਥੇ ਪੈ ਰਿਹਾ ਮੀਂਹ ਦੱਸੋ ਕਮੈਂਟ ਕਰਕੇ।
ਹਾਂਜੀ ਦੱਸੋ ਕਿੱਥੇ ਕਿੱਥੇ ਪੈ ਰਿਹਾ ਦੋਸਤੋ?
ਕਈ ਦਿਨ ਚੱਲੂਗਾ ਕਹਿੰਦੇ, ਸੱਤ ਅੱਠ ਦਿਨ ਚੱਲੂਗਾ ਜੀ ਕਹਿੰਦੇ ਸ਼ਾਇਦ ਇੱਥੇ।
ਫੇਸਬੁੱਕ ਤੇ ਵੀ ਕਰੀਏ। ਹੂੰ ਲੰਮੀ ਝੜੀ ਹੈ ਜੀ। ਇੰਸਟਾ ਤੇ ਕਰਦੇ ਆ ਰੌਣੇ ਓਏ। ਆਹ ਚੱਲ ਕਰਦੀ ਚਾਰ ਪੰਜ ਮਿੰਟ ਦਾ YouTube ਤੇ, ਦੇਖਦੇ ਆ ਕੋਈ ਦੋਸਤ ਆਉਂਦਾ ਤਾਂ। ਦੋ ਦੋਸਤ ਆ ਗਏ। ਸਾਡੇ ਬੰਦਿਆਂ ਨੂੰ ਮੀਂਹ 'ਚ ਨਹਾਉਣ ਦਾ ਬਹੁਤ ਸ਼ੌਂਕ ਆ ਜੀ,
ਨਾ ਵੀ
ਜਾਣ ਕੇ ਮੀਂਹ 'ਚ ਵੜਨਗੇ।
ਗਰਮੀ ਤਾਂ ਹੈਗੀ ਆ ਜੀ, ਫਿਰ ਬਿਮਾਰੀ ਦਾ ਮਸਾਂ ਨਹੀਂ ਆਉਂਦਾ ਜੀ।
ਹੂੰ ਹੂੰ ਮੈਂ ਤਾਂ ਗਿਆ ਸੀ ਦੋਸਤੋ, ਮੈਂ ਤਾਂ ਤਿਲਕ ਕੇ ਡਿੱਗ ਪੈਣਾ ਸੀ।
ਸੀਮੈਂਟ ਦਾ ਕਰਕੇ ਮੂੰਹ ਜਿਹਾ ਹਿਲਾਉਂਦੇ ਆ ਨਾ, ਉੱਚਾ ਹੋ ਗਿਆ।
ਹੂੰ ਕਰਾਉਣੀ ਪਊ ਰਮਣੇ ਢਲਾਣ ਉਧਰ ਨੂੰ, ਇੱਥੇ ਪਵਾਉਣਾ ਪਊਗਾ ਮਸਾਲਾ।
ਇੱਧਰ ਹੀ ਆਉਣ ਲੱਗ ਗਿਆ ਪਾਣੀ। ਜਾਂ ਰਗੜਾਈ ਕਰਾਈ ਜਾਣਗੇ।
ਰਗੜਾਈ ਕਰਾ ਕੇ ਵੀ ਇਧਰੋਂ ਢਲਾਣ ਜੀ ਬਣ ਜੂਗੀ। ਇੱਥੇ ਵੀ ਮਸਾਲਾ ਪਾਉਣਾ ਪਊ, ਇੱਧਰ ਨੂੰ ਆਉਂਦਾ ਇੱਥੋਂ ਪਾਣੀ। ਹੂੰ ਹੂੰ
ਕਰ
ਹੂੰ
ਮੀਂਹ ਵੀ ਘਟ ਗਿਆ ਜੀ।
ਹੂੰ ਲੰਮੀ ਚੜੀ ਦੱਸਦੇ ਆ ਦੋਸਤੋ, ਵੈਸੇ ਵੈਦਰ ਤਾਂ ਦਿਖਾਈ ਜਾਂਦਾ ਚਾਰ ਪੰਜ ਦਿਨਾਂ ਦੀ, ਪਰ ਕੁਛ ਪਤਾ ਨਹੀਂ ਹਲੇ ਕਿਵੇਂ ਕੁਛ ਆ ਕਰੂਗਾ ਰੱਬ।
ਹਾਂਜੀ। ਖੀਰ ਪੂੜੇ ਪਕਾਈਏ, ਖੀਰ ਪੂੜੇ ਪਕਾਈਏ ਹੁਣ।
ਹੂੰ ਖੀਰ ਪੂੜੇ, ਖੀਰ ਪੂੜੇ ਬਣਾ ਲੈਂਦੇ ਅੱਜ। ਤੁਸੀਂ ਦੱਸੋ ਦੋਸਤੋ ਕਮੈਂਟ ਕਰਕੇ ਕਿਵੇਂ ਕਰੀਏ, ਖੀਰ ਪੂੜੇ ਬਣਾਈਏ ਕਿ ਕੁਛ ਹੋਰ ਬਣਾਈਏ, ਪਕੌੜੇ ਨਾ ਬਣਾ ਲਈਏ।
ਸਾਵਣ ਦਾ ਮਹੀਨਾ ਜੀ, ਖੀਰ ਪਕੌੜੇ ਚੱਲਦੇ ਆ ਵੈਸੇ। ਆਹੋ, ਖੀਰ ਪੂੜੇ ਨਮਕੀਨ ਖਾਣ ਤਾਂ ਪਕੌੜੇ ਵੀ ਬਣ ਜਾਣਗੇ।
ਹੂੰ ਹੂੰ
ਪੀ ਲਈ ਚਾਹ ਤੁਸੀਂ?
ਚਾਹ ਤਾਂ ਪੀ ਲਈਏ। ਚਲੋ ਜੀ।
YouTube ਤੇ ਕੀਤਾ ਤੁਸੀਂ?
ਹੂੰ ਚੱਲੀ ਜਾਂਦਾ। ਘਟ ਗਈਆਂ ਦੋਸਤੋ ਹੁਣ ਤਾਂ, ਪਹਿਲਾਂ ਤਾਂ ਬਹੁਤ ਸਪੀਡ ਨਾਲ ਆ ਰਹੀਆਂ ਸੀਗੀਆਂ।
ਦੱਸੋ ਜੀ ਨਾਲੇ
ਹੂੰ
ਕਿੱਥੇ ਕਿੱਥੇ ਪੈ ਰਿਹਾ ਜੀ ਮੀਂਹ?
ਕਿੱਥੇ ਕਿੱਥੇ ਪਿਆ ਜੀ ਇਹ ਵੀ ਜ਼ਰੂਰ ਦੱਸਿਓ ਦੋਸਤੋ ਕਮੈਂਟ ਕਰਕੇ, ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਜੀ ਇਹ ਵੀ ਜ਼ਰੂਰ ਕਮੈਂਟ ਕਰਿਓ। ਕਮੈਂਟ ਪਤਾ ਨਹੀਂ ਕਿਉਂ ਨਹੀਂ ਸ਼ੋਰ ਹੋ ਰਹੇ।
ਲਓ ਜੀ, ਅੱਜ ਫੇਰ ਆ ਗਿਆ ਮੀਂਹ।
ਹੂੰ
ਫੇਸਬੁੱਕ ਵਾਲੇ ਕਹਿਣਗੇ ਤੁਹਾਡਾ ਰੋਜ਼ ਹੀ ਮੀਂਹ ਆਇਆ ਰਹਿੰਦਾ।
ਹੂੰ
ਕਹਿੰਦੇ ਤੁਹਾਡੇ ਪਿੰਡ ਨੇ ਕੋਈ ਦਾਨ ਪੁੰਨ ਕੀਤਾ ਹੈ ਜਾਂ ਕਿਹੜਾ ਦਾਨ ਪੁੰਨ ਕੀਤਾ ਜਿਹੜਾ ਤੁਹਾਡਾ ਰੋਜ਼ ਹੀ ਮੀਂਹ ਆਇਆ ਰਹਿੰਦਾ। ਇਹ ਵੀ ਤਾਂ ਵੈਸੇ ਹੁਣ ਹਰ ਇੱਕ ਕਿਤੇ ਦੱਸਦੇ ਨੇ।
ਸਾਰੇ ਹੀ ਸਾਰੇ ਹੀ ਹੋਣਾ ਇਹ ਮੀਂਹ ਦਾ ਜੀ, ਪਹਿਲਾਂ ਵਾਲੇ ਮੀਂਹ ਤਾਂ ਨਹੀਂ ਐਵੇਂ ਸੀ, ਪਰ ਇਹ ਮੀਂਹ ਤਾਂ ਸਾਰੇ ਹੀ ਆ। ਤੇ ਚਲੋ ਦੋਸਤੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਨਵੇਂ ਆਪਣੇ ਚੈਨਲ ਤੇ ਲਾਈਵ 'ਚ ਜੁੜਨ ਲਈ, ਤੇ ਸ਼ੁਕਰੀਆ ਜੀ। ਇੰਸਟਾਗ੍ਰਾਮ ਤੇ ਹੁੰਦੇ ਆ ਦੋਸਤੋ ਲਾਈਵ ਆਪਾਂ।